ਅੰਮ੍ਰਿਤਸਰ ਦੇ ਵੱਖ-ਵੱਖ ਪੁਲਿਸ ਸਟੇਸ਼ਨਾਂ ਦੇ ਬਾਹਰ ਦੇਖਣ ਨੂੰ ਮਿਲ ਰਿਹਾ ਹੈ ਕਿ ਜੋ ਮਾਲ ਮੁਕੱਦਮੇ ਵਿੱਚ ਵਾਹਨ ਜ਼ਬਤ ਕੀਤੇ ਜਾਂਦੇ ਹਨ, ਉਹਨਾਂ ਵਾਹਨਾਂ ਨੂੰ ਸੜਕ ਤੇ ਖੜਾ ਕੀਤਾ ਹੋਇਆ ਹੈ। ਅੰਮ੍ਰਿਤਸਰ ਰਣਜੀਤ ਐਵਨਿਊ ਪੁਲਿਸ ਸਟੇਸ਼ਨ ਦੇ ਬਾਹਰ ਇੱਕ ਪਾਸੇ ਟੂ ਵੀਲਰ ਲੱਗੇ ਹੋਏ ਹਨ ਅਤੇ ਦੂਜੇ ਪਾਸੇ ਕਾਰਾਂ, ਟਰੱਕ ਅਤੇ ਕਈ ਹੋਰ ਵਾਹਨ ਖੜੇ ਕੀਤੇ ਹੋਏ ਹਨ ਅਤੇ ਇਹ ਵਾਹਨ ਅੱਧੀ ਸੜਕ ਵਿੱਚ ਖੜੇ ਹਨ, ਜਿਸ ਨਾਲ ਉੱਥੋਂ ਲੰਘਣ ਵਾਲੇ ਰਾਹਗੀਰਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੁਲਿਸ ਨੂੰ ਇਹਨਾਂ ਵਾਹਨਾਂ ਨੂੰ ਇੱਕ ਸਾਈਡ ਤੇ ਲਗਾਉਣਾ ਚਾਹੀਦਾ ਹੈ ਜਾਂ ਫਿਰ ਇਹਨਾਂ ਵਾਹਨਾਂ ਦਾ ਕੋਈ ਅਹਾਤਾ ਬਣਾਉਣਾ ਚਾਹੀਦਾ ਹੈ, ਤਾਂ ਜੋ ਥਾਣਿਆਂ ਦੇ ਬਾਹਰ ਲੱਗੇ ਵਾਹਨਾਂ ਦਾ ਮਾਮਲਾ ਘਟ ਸਕੇ ਅਤੇ ਸੜਕਾਂ ਲੋਕਾਂ ਲਈ ਖੁੱਲ੍ਹੀਆਂ ਹੋ ਸਕਣ। ਇਸ ਬਾਰੇ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਸੋਚਣਾ ਚਾਹੀਦਾ ਹੈ।
ਜਦੋਂ ਵਾਹਨ ਸੜਕਾਂ ਤੇ ਖੜੇ ਹੁੰਦੇ ਨੇ ਤਾਂ ਟ੍ਰੈਫਿਕ ਪੁਲਿਸ ਵੱਲੋਂ ਉਹਨਾਂ ਨੂੰ ਚੁੱਕ ਲਿਆ ਜਾਂਦਾ ਹੈ ਤੇ ਚਲਾਨ ਕਰ ਦਿੱਤਾ ਜਾਂਦਾ ਹੈ। ਪਰ ਇਸ ਵੇਲੇ ਅਸੀਂ ਰਣਜੀਤ ਐਵਨਿਊ ਥਾਣੇ ਦੇ ਬਾਹਰ ਖੜੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਕਦਰ ਜਿਹੜੇ ਵਾਹਨ ਨੇ, ਇੱਕ ਪਾਸੇ ਚਾਰ ਪਹੀਆ ਵਾਹਨ ਸੜਕ ਦੇ ਪਾਸੇ ਲੱਗੇ ਨੇ ਤੇ ਇੱਕ ਪਾਸੇ ਦੋ ਪਹੀਆ ਵਾਹਨ ਲੱਗੇ ਨੇ। ਇਹ ਉਹ ਵਾਹਨ ਨੇ ਜਿਹੜੇ ਚਲਾਨ ਕੀਤੇ ਨੇ, ਬੌਂਡ ਕੀਤੇ ਨੇ ਜਾਂ ਫਿਰ ਐਕਸੀਡੈਂਟਲ ਨੇ। ਸੋ ਸੜਕਾਂ ਦੋਨੇ ਪਾਸਿਓਂ ਅੱਧੀਆਂ ਅੱਧੀਆਂ ਮੱਲੀਆਂ ਹੋਈਆਂ ਨੇ ਇਹਨਾਂ ਵਾਹਨਾਂ ਨੇ। ਇੱਥੇ ਮੱਛਰ ਪੈਦਾ ਹੋ ਰਹੇ ਨੇ ਤੇ ਲੋਕ ਪਰੇਸ਼ਾਨ ਹੁੰਦੇ ਨੇ ਟ੍ਰੈਫਿਕ ਦੀ ਵਜ੍ਹਾ ਦੇ ਨਾਲ। ਇਹਦਾ ਜਵਾਬਦੇਹ ਕੌਣ ਹੈ? ਸੋ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦੇ ਹਾਂ, ਇੱਕ ਇਹਨਾਂ ਦੀ ਪਾਰਕਿੰਗ ਹੋਣੀ ਚਾਹੀਦੀ ਹੈ ਤੇ ਜੇ ਪੂਰੀ ਤਰ੍ਹਾਂ ਬੇਕਾਰ ਨੇ ਤੇ ਇਹਨਾਂ ਦਾ ਇੱਕ ਡੰਪ ਹੋਣਾ ਚਾਹੀਦਾ ਹੈ ਜਿੱਥੇ ਇਹਨਾਂ ਨੂੰ ਰੱਖਿਆ ਜਾਵੇ। ਇਸ ਤਰ੍ਹਾਂ ਸੜਕ ਦੇ ਕਿਨਾਰੇ ਸੁੱਟਿਆ ਹੋਇਆ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ। ਸੋ ਇਸ ਵੱਲ ਧਿਆਨ ਜ਼ਰੂਰ ਦਿੱਤਾ ਜਾਵੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।